ਇੱਕ ਗਾਣਾ ਗਾ ਕਿ ਪਹਿਲਾਂ ਪਹਿਲਾਂ ਹੁੰਦਾ ਪਿਆਰ, ਪਿੱਛੋਂ ਤਾਂ ਪਵਾੜਾ ਹੀ ਹੁੰਦਾ ਹੈ। ਜਾਣੀ ਕਈ ਵਾਰ ਲਵ ਮੈਰਿਜਾਂ ਹੁੰਦੀਆਂ, ਮੁੰਡਾ ਕੁੜੀ ਇੱਕ ਦੂਜੇ ਨੂੰ ਪਸੰਦ ਕਰਦੇ ਆ ਤੇ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾ ਲੈਂਦੇ ਆ। ਪਹਿਲਾਂ ਪਹਿਲਾਂ ਤਾਂ ਇਹ ਗੱਲਾਂ ਬੜੀਆਂ ਚੰਗੀਆਂ ਲੱਗਦੀਆਂ, ਪਰ ਜਦੋਂ ਵਿਆਹ ਹੋ ਜਾਂਦਾ ਹੈ, ਜਦੋਂ ਉਹ ਇਕੱਠੇ ਰਹਿਣ ਲੱਗਦੇ ਨੇ, ਤਾਂ ਫਿਰ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਰੀਲ ਅਤੇ ਰੀਅਲ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਆਮ ਜ਼ਿੰਦਗੀ ਅਤੇ ਫਿਲਮੀ ਜ਼ਿੰਦਗੀ, ਕਿਤਾਬੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਫਰਕ ਹੁੰਦਾ ਹੈ। ਕਿੰਨੀਆਂ ਦਿੱਕਤਾਂ, ਕਿੰਨੀਆਂ ਮੁਸ਼ਕਲਾਂ ਫਿਰ ਜ਼ਿੰਦਗੀ ਦੇ ਵਿੱਚ ਆਉਂਦੀਆਂ ਨੇ, ਫਿਰ ਉਹ ਉਹਨਾਂ ਨੂੰ ਫੇਸ ਨਹੀਂ ਕਰਦੇ। ਕਈ ਵਾਰ ਤਾਂ ਇਹ ਰਿਸ਼ਤੇ ਟੁੱਟ ਜਾਂਦੇ ਨੇ ਤੇ ਕਈ ਵਾਰ ਇਹਨਾਂ ਰਿਸ਼ਤਿਆਂ ਦੇ ਕਾਰਨ ਵੱਡੇ ਵੱਡੇ ਕ੍ਰਾਈਮ ਹੋ ਜਾਂਦੇ ਨੇ। ਅੱਜ ਦੀ ਜੋ ਮੈਂ ਸੱਚੀ ਘਟਨਾ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਵੀ ਐਦਾਂ ਹੀ ਹੁੰਦਾ ਹੈ। ਪਰਿਵਾਰ ਵਾਲਿਆਂ ਦੀ ਮਰਜ਼ੀ ਦੇ ਖਿਲਾਫ ਵਿਆਹ ਕਰਵਾਇਆ ਜਾਂਦਾ ਹੈ, ਪਰ ਵਿਆਹ ਤੋਂ ਬਾਅਦ ਜੋ ਹੁੰਦਾ ਉਹ ਬੜਾ ਹੀ ਭਿਆਨਕ ਹੁੰਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਲੁਧਿਆਣਾ ਦੇ ਡਿਵੀਜ਼ਨ ਨੰਬਰ ਤਿੰਨ ਥਾਣੇ ਦੇ ਅਧੀਨ ਪੈਂਦੇ ਇਲਾਕੇ ਦੀ। ਇੱਥੇ ਇੱਕ ਘਰ ਦੇ ਵਿੱਚੋਂ ਮੁਸ਼ਕ ਆ ਰਿਹਾ ਸੀ। ਆਸੇ-ਪਾਸੇ ਆਂਢੀ ਗੁਆਂਢੀ ਇਹ ਸੋਚ ਰਹੇ ਸੀ ਕਿ ਇਹ ਮੁਸ਼ਕ ਕਿੱਥੋਂ ਆ ਰਿਹਾ। ਪਹਿਲਾਂ ਤਾਂ ਆਂਢੀਆਂ ਗੁਆਂਢੀਆਂ ਨੂੰ ਲੱਗਿਆ ਕਿ ਸ਼ਾਇਦ ਕੋਈ ਚੂਹਾ ਵਗੈਰਾ ਮਰਿਆ ਹੋਵੇ, ਉਸ ਕਾਰਨ ਇਹ ਸਮੈਲ ਆ ਰਹੀ ਹੈ, ਪਰ ਸਮੈਲ ਵੱਧਦੀ ਜਾ ਰਹੀ ਸੀ। ਹੁਣ ਉਹ ਦੇਖਦੇ ਆ ਕਿ ਆਖਰ ਇਹ ਸਮੈਲ ਆ ਕਿੱਥੋਂ ਰਹੀ ਹੈ, ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਗੁਰਵਿੰਦਰ ਕੌਰ ਦੇ ਦਿੱਤੇ ਹੋਏ ਕਿਰਾਏ ਤੇ ਕਮਰੇ ਦੇ ਵਿੱਚੋਂ ਇਹ ਸਮੈਲ ਆ ਰਹੀ ਹੈ, ਪਰ ਉਹ ਕਮਰੇ ਨੂੰ ਤਾਂ ਬਾਹਰੋਂ ਜਿੰਦਾ ਲੱਗਿਆ ਹੋਇਆ ਸੀ। ਹੁਣ ਸਭ ਸੋਚਦੇ ਨੇ ਕਿ ਇਸ ਕਮਰੇ ਦੇ ਵਿੱਚ ਰਹਿਣ ਵਾਲੀ ਰਾਧਿਕਾ ਤੇ ਉਸ ਦਾ ਪਤੀ ਸੁਨੀਲ ਦੋਨੋਂ ਕਿੱਥੇ ਨੇ, ਬਾਹਰੋਂ ਜਿੰਦਾ ਕਿਉਂ ਲੱਗਿਆ ਹੋਇਆ? ਤਾਂ ਜੋ ਰਾਧਿਕਾ ਸੀ ਉਸ ਦੇ ਪੇਕੇ ਪਰਿਵਾਰ ਵਾਲੇ ਵੀ ਇੱਥੇ ਨੇੜੇ ਹੀ ਰਹਿੰਦੇ ਸੀ। ਉਹਨਾਂ ਨੂੰ ਕਾਲ ਕੀਤੀ ਜਾਂਦੀ ਹੈ। ਰਾਧਿਕਾ ਦਾ ਭਰਾ ਕ੍ਰਿਸ਼ਨ ਮੌਕੇ ਤੇ ਪਹੁੰਚਦਾ ਹੈ ਤੇ ਹੁਣ ਇਸ ਕਮਰੇ ਦਾ ਜਿੰਦਾ ਤੋੜਿਆ ਜਾਂਦਾ ਹੈ। ਜਿੰਦਾ ਤੋੜ ਕੇ ਜਦੋਂ ਕ੍ਰਿਸ਼ਨ ਅਤੇ ਮਕਾਨ ਮਾਲਕ ਅਤੇ ਹੋਰ ਲੋਕ ਕਮਰੇ ਦੇ ਅੰਦਰ ਦਾਖਲ ਹੁੰਦੇ ਨੇ ਤਾਂ ਉਹਨਾਂ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਰਾਧਿਕਾ ਦੇ ਪੈਰ ਦਿਖਾਈ ਦਿੰਦੇ ਨੇ ਅਤੇ ਰਾਧਿਕਾ ਦੀ ਲਾਸ਼ ਦੇ ਉੱਤੇ ਕੱਪੜੇ ਸੁੱਟੇ ਹੋਏ ਸੀ। ਹੁਣ ਕੱਪੜੇ ਪਰੇ ਕਰਕੇ ਜਦੋਂ ਰਾਧਿਕਾ ਦੀ ਲਾਸ਼ ਦੇਖੀ ਜਾਂਦੀ ਹੈ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ ਕਿ ਇਹ ਕਿਸਨੇ ਕਰ ਦਿੱਤਾ, ਕਿਉਂ ਕਰ ਦਿੱਤਾ। ਤੇ ਹੁਣ ਇਹ ਸੋਚਿਆ ਜਾਂਦਾ ਹੈ ਕਿ ਆਖਰ ਸੁਨੀਲ ਕਿੱਥੇ ਹੈ, ਉਸ ਦਾ ਪਤੀ। ਦਰਅਸਲ ਸੁਨੀਲ ਅਤੇ ਰਾਧਿਕਾ ਦੋਨੋਂ Instagram ਤੇ ਮਿਲਦੇ ਨੇ, ਇਹਨਾਂ ਦੀ ਦੋਸਤੀ ਹੋ ਜਾਂਦੀ ਹੈ, ਪਿਆਰ ਹੋ ਜਾਂਦਾ ਹੈ ਤੇ ਪਿਆਰ ਤੋਂ ਬਾਅਦ ਇਹ ਸੋਚਦੇ ਆ ਕਿ ਅਸੀਂ ਵਿਆਹ ਕਰਵਾ ਲਈਏ। ਪਰ ਜੋ ਸੁਨੀਲ ਦੇ ਘਰ ਵਾਲੇ ਹੁੰਦੇ ਆ ਉਹ ਵਿਆਹ ਨੂੰ ਨਹੀਂ ਮੰਨਦੇ। ਜੋ ਸੁਨੀਲ ਸੀ ਉਹ ਉੱਤਰ ਪ੍ਰਦੇਸ਼ ਦੇ ਗੋਂਡਾ ਜ਼ਿਲ੍ਹੇ ਦੇ ਬਲਰਾਮਪੁਰ ਦਾ ਰਹਿਣ ਵਾਲਾ ਸੀ।
ਨਹੀਂ ਮੰਨਦੇ। ਪਰਿਵਾਰ ਵਾਲੇ ਇਸ ਗੱਲ ਤੇ ਰਾਜੀ ਨਹੀਂ ਹੁੰਦੇ ਕਿ ਸੁਨੀਲ ਰਾਧਿਕਾ ਦੇ ਨਾਲ ਵਿਆਹ ਕਰਵਾਵੇ, ਪਰ ਜਦੋਂ ਹੁਣ ਸੁਨੀਲ ਕਹਿੰਦਾ ਕਿ ਮੈਂ ਰਾਧਿਕਾ ਦੇ ਨਾਲ ਹੀ ਵਿਆਹ ਕਰਵਾਉਣਾ ਹੈ, ਤਾਂ ਹੁਣ ਪਰਿਵਾਰ ਵਾਲੇ ਵੀ ਮੰਨ ਜਾਂਦਾ ਕਿ ਚਲੋ ਠੀਕ ਹੈ। ਚਾਰ ਮਹੀਨੇ ਪਹਿਲਾਂ ਇਹ ਇੱਕ ਮੰਦਿਰ ਦੇ ਵਿੱਚ ਮੈਰਿਜ ਕਰਵਾ ਲੈਂਦੇ ਨੇ, ਪਰ ਇਹਨਾਂ ਦੀ ਜੋ ਮੈਰਿਜ ਸੀ ਉਹ ਰਜਿਸਟਰਡ ਨਹੀਂ ਹੋਈ ਸੀ, ਉਹ ਕੋਰਟ ਮੈਰਿਜ ਹਜੇ ਨਹੀਂ ਹੋਈ ਸੀ, ਇਹ ਕਰਵਾਉਣਾ ਚਾਹੁੰਦੇ ਸੀ। ਇਹ ਯੂਪੀ ਦੇ ਫਤਿਹਾਬਾਦ ਦੇ ਵਿੱਚ ਰਹਿੰਦੇ ਨੇ, ਪਰ ਚਾਰ ਪੰਜ ਦਿਨ ਪਹਿਲਾਂ ਜੋ ਰਾਧਿਕਾ ਹੁੰਦੀ ਆ ਉਹ ਸੁਨੀਲ ਨੂੰ ਕਹਿੰਦੀ ਆ ਕਿ ਆਪਾਂ ਲੁਧਿਆਣੇ ਵਿੱਚ ਹੀ ਜਾ ਕੇ ਰਹਾਂਗੇ। ਇੱਥੇ ਇੱਕ ਪੈਕਿੰਗ ਫੈਕਟਰੀ ਦੇ ਵਿੱਚ ਇਹ ਦੋਨੋਂ ਕੰਮ ਕਰਨ ਲੱਗਦੇ ਨੇ। ਜੋ ਰਾਧਿਕਾ ਹੁੰਦੀ ਆ ਉਸ ਦੀ ਉਮਰ ਵੀਹ ਇੱਕੀ ਸਾਲ ਹੁੰਦੀ ਹੈ ਤੇ ਜੋ ਸੁਨੀਲ ਹੁੰਦਾ ਉਸ ਦੀ ਉਮਰ ਵੀ ਇੱਕੀ ਬਾਈ ਸਾਲ ਹੁੰਦੀ ਹੈ। ਤਕਰੀਬਨ ਚਾਰ ਦਿਨ ਪਹਿਲਾਂ ਇਹ ਇੱਥੇ ਆ ਕੇ ਰਹਿਣ ਲੱਗੇ ਸੀ। ਜੋ ਰਾਧਿਕਾ ਦਾ ਪਰਿਵਾਰ ਸੀ ਉਹ ਵੀ ਇਸ ਦੇ ਘਰ ਨਾਲੋਂ ਤਕਰੀਬਨ ਦੋ ਤਿੰਨ ਗਲੀਆਂ ਦੂਰ ਰਹਿ ਰਿਹਾ ਸੀ। ਦੱਸਿਆ ਜਾਂਦਾ ਕਿ ਅੱਠ ਜੂਨ ਦੋ ਹਜ਼ਾਰ ਪੱਚੀ ਨੂੰ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਵਜੇ ਇਸ ਘਰ ਦੇ ਵਿੱਚੋਂ ਲੜਾਈ ਦੀਆਂ ਆਵਾਜ਼ਾਂ ਵੀ ਆਉਂਦੀਆਂ ਸੀ, ਝਗੜੇ ਦੀਆਂ ਆਵਾਜ਼ਾਂ ਵੀ ਆਉਂਦੀਆਂ ਸੀ, ਪਰ ਉਸ ਤੋਂ ਬਾਅਦ ਸਭ ਕੁਝ ਸ਼ਾਂਤ ਹੋ ਜਾਂਦਾ ਹੈ। ਤੇ ਫਿਰ ਸਵੇਰੇ ਜਦੋਂ ਨੌਂ ਜੂਨ ਨੂੰ ਦੇਖਿਆ ਜਾਂਦਾ ਤਾਂ ਇਸ ਮਕਾਨ ਨੂੰ ਜਿੰਦਾ ਲੱਗਿਆ ਹੁੰਦਾ ਹੈ। ਹੁਣ ਦੋ ਦਿਨ ਲੰਘ ਜਾਂਦੇ ਨੇ, ਸੋਮਵਾਰ ਮੰਗਲਵਾਰ ਲੰਘ ਜਾਂਦਾ, ਪਰ ਦੋ ਦਿਨਾਂ ਬਾਅਦ ਜਦੋਂ ਬਦਬੂ ਆਉਣ ਲੱਗਦੀ ਹੈ ਤਾਂ ਲੋਕਾਂ ਨੂੰ ਲੱਗਦਾ ਕਿ ਸ਼ਾਇਦ ਇੱਥੇ ਕੋਈ ਚੂਹਾ ਵਗੈਰਾ ਮਰਿਆ ਹੋਵੇ, ਪਰ ਜਦੋਂ ਜ਼ਿਆਦਾ ਬਦਬੂ ਆਉਣ ਲੱਗਦੀ ਹੈ ਤਾਂ ਪਤਾ ਲੱਗਦਾ ਕਿ ਜੋ ਰਾਧਿਕਾ ਗਈ ਉਸ ਦੀ ਹੱਤਿਆ ਕਰ ਦਿੱਤੀ ਗਈ ਹੈ। ਉਸ ਦੇ ਸਿਰ ਵਿੱਚ ਵੀ ਸੱਟ ਸੀ ਤੇ ਉਸ ਦੀਆਂ ਅੱਖਾਂ ਬਾਹਰ ਆਈਆਂ ਹੋਈਆਂ ਸੀ, ਜਿਵੇਂ ਉਸ ਦਾ ਗਲ ਘੁੱਟ ਦਿੱਤਾ ਗਿਆ ਹੋਵੇ। ਫਿਰ ਸੀਸੀਟੀਵੀ ਕੈਮਰਾ ਦੇਖਿਆ ਜਾਂਦਾ ਤਾਂ ਸੀਸੀਟੀਵੀ ਕੈਮਰੇ ਦੇ ਵਿੱਚ ਜੋ ਸੁਨੀਲ ਹੁੰਦਾ ਉਹ ਨੌਂ ਜੂਨ ਦੀ ਸਵੇਰ ਤਕਰੀਬਨ ਚਾਰ ਵੱਜ ਕੇ ਛੱਤੀ ਮਿੰਟ ਤੇ ਆਪਣਾ ਬੈਗ ਚੱਕ ਕੇ ਇਹ ਲੰਘਦਾ ਦਿਖਾਈ ਦਿੰਦਾ ਹੈ। ਜਾਣੀ ਸੁਨੀਲ ਨੇ ਹੀ ਇਹ ਕਤਲ ਕੀਤਾ ਹੋ ਸਕਦਾ ਹੈ। ਪੁਲਿਸ ਨੇ ਵੀ ਇਹ ਜਾਂਚ ਵਿੱਚ ਦੱਸਿਆ ਕਿ ਸਭ ਤੋਂ ਪਹਿਲਾਂ ਜੋ ਸ਼ੱਕ ਹੈ ਉਹ ਸੁਨੀਲ ਦੇ ਉੱਤੇ ਹੀ ਹੈ, ਕਿਉਂਕਿ ਇੱਕ ਗੱਲ ਦਾ ਹੋਰ ਪਤਾ ਲੱਗਿਆ ਕਿ ਜੋ ਰਾਧਿਕਾ ਸੀ ਉਸ ਦਾ ਪਹਿਲਾਂ ਵਿਆਹ ਹੋਇਆ ਹੋਇਆ ਸੀ, ਪਰ ਇਹ ਗੱਲ ਉਸ ਨੇ ਸੁਨੀਲ ਨੂੰ ਨਹੀਂ ਦੱਸੀ ਸੀ। ਪਰ ਹੁਣ ਇਹ ਗੱਲ ਸੁਨੀਲ ਨੂੰ ਪਤਾ ਲੱਗ ਗਈ ਸੀ, ਜਿਸ ਦੇ ਕਾਰਨ ਉਹਨਾਂ ਦਾ ਲੜਾਈ ਝਗੜਾ ਹੁੰਦਾ ਸੀ। ਇਸ ਕਾਰਨ ਹੀ ਸ਼ਾਇਦ ਅੱਠ ਜੂਨ ਦੋ ਹਜ਼ਾਰ ਪੱਚੀ ਦੀ ਰਾਤ ਨੂੰ ਉਹਨਾਂ ਦਾ ਇਸ ਗੱਲ ਕਾਰਨ ਝਗੜਾ ਵੱਧ ਗਿਆ ਤੇ ਜਿਸ ਕਾਰਨ ਗੁੱਸੇ ਦੇ ਵਿੱਚ ਸੁਨੀਲ ਨੇ ਰਾਧਿਕਾ ਦਾ ਕਤਲ ਕਰ ਦਿੱਤਾ, ਉਸ ਦੀ ਹੱਤਿਆ ਕਰ ਦਿੱਤੀ। ਪੁਲਿਸ ਨੇ ਕੇਸ ਦਰਜ ਕਰ ਲਿਆ ਤੇ ਹੁਣ ਸੁਨੀਲ ਦੀ ਤਲਾਸ਼ ਕੀਤੀ ਜਾ ਰਹੀ ਹੈ ਤੇ ਜਦੋਂ ਸੁਨੀਲ ਪੁਲਿਸ ਦੇ ਹੱਥ ਆਉਂਦਾ ਤਾਂ ਉਸ ਤੋਂ ਬਾਅਦ ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਹੋਰ ਕੀ ਖੁਲਾਸੇ ਹੁੰਦੇ ਨੇ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਜੋ ਸੋਸ਼ਲ ਮੀਡੀਆ ਦੇ ਉੱਤੇ ਆਪਾਂ ਨੂੰ ਦਿਖਦਾ ਕਈ ਵਾਰ ਉਹ ਨਹੀਂ ਹੁੰਦਾ, ਅਸਲੀ ਸੱਚਾਈ ਕੁਝ ਹੋਰ ਹੁੰਦੀ ਹੈ। ਜਿਵੇਂ ਇਸ ਕੇਸ ਦੇ ਵਿੱਚ ਸੁਨੀਲ ਅਤੇ ਰਾਧਿਕਾ ਦੋਨੋਂ Instagram ਤੇ ਮਿਲਦੇ ਨੇ, ਉਹਨਾਂ ਦਾ ਪਿਆਰ ਹੁੰਦਾ, ਪਿਆਰ ਤੋਂ ਬਾਅਦ ਉਹ ਵਿਆਹ ਕਰਵਾ ਲੈਂਦੇ ਨੇ, ਪਰ ਸੁਨੀਲ ਨੂੰ ਇਹ ਗੱਲ ਨਹੀਂ ਪਤਾ ਹੁੰਦੀ ਕਿ ਜੋ ਰਾਧਿਕਾ ਗਈ ਉਸ ਦਾ ਪਹਿਲਾਂ ਵੀ ਵਿਆਹ ਹੋ ਚੁੱਕਿਆ। ਸ਼ਾਇਦ ਇਹੀ ਕਾਰਨ ਰਿਹਾ ਕਿ ਸੁਨੀਲ ਰਾਧਿਕਾ ਦੇ ਨਾਲ ਲੜਾਈ ਝਗੜਾ ਕਰਦਾ, ਪਰ ਪਹਿਲਾਂ ਉਹਨਾਂ ਨੇ ਆਪਣੇ ਪਰਿਵਾਰ ਤੋਂ ਬਾਹਰ ਹੋ ਕੇ ਇੱਕ ਦੂਜੇ ਦੇ ਨਾਲ ਵਿਆਹ ਕਰਵਾਇਆ।
ਤੇ ਉਸ ਤੋਂ ਬਾਅਦ ਜਦੋਂ ਸੁਨੀਲ ਨੂੰ ਪਤਾ ਲੱਗਦਾ ਕਿ ਇਹ ਤਾਂ ਕੁੜੀ ਪਹਿਲਾਂ ਵਿਆਹੀ ਹੋਈ ਸੀ, ਤਾਂ ਉਹਨਾਂ ਦਾ ਲੜਾਈ ਝਗੜਾ ਹੁੰਦਾ ਤੇ ਇਹ ਗੱਲ ਇੱਥੇ ਤੱਕ ਵੱਧ ਜਾਂਦੀ ਹੈ ਕਿ ਆਖਿਰ ਜੋ ਸੁਨੀਲ ਹੁੰਦਾ, ਜੋ ਲੱਗ ਰਿਹਾ, ਉਹ ਆਪਣੀ ਪਤਨੀ ਰਾਧਿਕਾ ਦੀ ਹੱਤਿਆ ਕਰ ਦਿੰਦਾ। ਅੱਜ ਦੀ ਦੂਸਰੀ ਘਟਨਾ ਜੋ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਬੜੀ ਹੀ ਹੈਰਾਨ ਕਰ ਦੇਣ ਵਾਲੀ ਹੈ, ਕਿਉਂਕਿ ਇਸ ਵਿੱਚ ਇੱਕ ਮੁੰਡੇ ਦੇ ਨਾਲ ਬਹੁਤ ਵੱਡੀ ਠੱਗੀ ਹੁੰਦੀ ਹੈ, ਜਿਸ ਦੀ ਸ਼ਾਇਦ ਕਿਸੇ ਨੇ ਵੀ ਕਲਪਨਾ ਨਹੀਂ ਕੀਤੀ ਸੀ। ਤੇ ਜਦੋਂ ਫਿਰ ਇਹ ਗੱਲ ਸਭ ਨੂੰ ਪਤਾ ਲੱਗਦੀ ਆ, ਲੋਕਾਂ ਤੱਕ ਪਹੁੰਚਦੀ ਹੈ, ਤਾਂ ਲੋਕਾਂ ਦੇ ਹੋਸ਼ ਉੱਡ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ, ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਇਹ ਸੱਚੀ ਘਟਨਾ Punjab ਦੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਪਿੰਡ ਸੁਲਤਾਨ ਬਿੰਡੀ ਦੀ। ਇੱਥੋਂ ਦਾ ਰਹਿਣ ਵਾਲਾ ਕੁਲਪਿੰਦਰ, ਜੋ ਕਿ ਵਿਆਹ ਦੇ ਲਾਇਕ ਹੋ ਚੁੱਕਿਆ ਸੀ ਤੇ ਹੁਣ ਕੁੜੀ ਦੀ ਤਲਾਸ਼ ਕੀਤੀ ਜਾ ਰਹੀ ਸੀ ਕਿ ਕਿਸੇ ਕੁੜੀ ਨਾਲ ਇਸ ਦਾ ਵਿਆਹ ਕਰ ਦਿੱਤਾ ਜਾਵੇ। ਤਾਂ ਜੋ ਕੁਲਪਿੰਦਰ ਦੀ ਭਰਜਾਈ ਹੁੰਦੀ ਹੈ, ਉਹ ਕਹਿੰਦੀ ਹੈ ਕਿ ਮੇਰੇ ਮਾਮੇ ਦੀ ਕੁੜੀ ਹੈ, ਮੈਂ ਤੇਰੇ ਨਾਲ ਉਸ ਦਾ ਵਿਆਹ ਕਰਵਾ ਦਿੰਦੀ ਹਾਂ। ਉਹ ਯੂਕੇ ਦੇ ਵਿੱਚ ਰਹਿੰਦੇ ਆ, ਸਾਰਾ ਪਰਿਵਾਰ ਯੂਕੇ ਦੇ ਵਿੱਚ ਸੈੱਟ ਆ, ਵੈਸੇ ਉਹ ਮੋਗਾ ਦੇ ਰਹਿਣ ਵਾਲੇ ਆ। ਹੁਣ ਮਾਮੇ ਦੇ ਨਾਲ, ਮਾਮੇ ਦੀ ਕੁੜੀ ਦੇ ਨਾਲ ਜੋ ਭਰਜਾਈ ਹੁੰਦੀ ਆ, ਉਹ ਗੱਲ ਕਰਦੀ ਹੈ। ਸਭ ਕੁਝ ਪੱਕਾ ਹੋ ਜਾਂਦਾ ਹੈ, ਵਿਆਹ ਦਾ ਦਿਨ ਤੈਅ ਕਰ ਦਿੱਤਾ ਜਾਂਦਾ ਹੈ, ਤਿਆਰੀਆਂ ਸ਼ੁਰੂ ਹੋ ਜਾਂਦੀਆਂ। ਸੱਤ ਜੂਨ ਦੋ ਹਜ਼ਾਰ ਪੱਚੀ ਮੋਗੇ ਦੇ ਇੱਕ ਪੈਲਸ ਦੇ ਵਿੱਚ ਵਿਆਹ ਰੱਖ ਦਿੱਤਾ ਜਾਂਦਾ ਹੈ, ਕਾਰਡ ਛਪ ਜਾਂਦੇ ਨੇ ਤੇ ਹੁਣ ਵਿਆਹ ਦੀਆਂ ਤਿਆਰੀਆਂ ਚੱਲ ਪੈਂਦੀਆਂ ਨੇ, ਸਭ ਖਰੀਦਦਾਰੀ ਕਰਨ ਲੱਗਦੇ ਨੇ ਤੇ ਹੁਣ ਸੱਤ ਜੂਨ ਦੋ ਹਜ਼ਾਰ ਪੱਚੀ ਦਾ ਦਿਨ ਆ ਜਾਂਦਾ ਹੈ। ਤਾਂ ਹੁਣ ਅੰਮ੍ਰਿਤਸਰ ਸਾਹਿਬ ਤੋਂ ਕੁਲਪਿੰਦਰ ਬਰਾਤ ਲੈ ਕੇ ਮੋਗਾ ਆ ਜਾਂਦਾ ਹੈ ਤੇ ਉਸ ਪੈਲਸ ਦੇ ਵਿੱਚ ਪਹੁੰਚਦਾ ਹੈ ਜਿਸ ਬਾਰੇ ਦੱਸਿਆ ਗਿਆ ਸੀ। ਪਰ ਇਸ ਪੈਲਸ ਦੇ ਵਿੱਚ ਤਾਂ ਸੁੰਨ ਸਰਾਣ ਸੀ, ਕੋਈ ਵੀ ਇਸ ਪੈਲਸ ਦੇ ਵਿੱਚ ਨਹੀਂ ਸੀ। ਇਹ ਦੇਖ ਕੇ ਸਭ ਦੇ ਹੋਸ਼ ਉੱਡ ਜਾਂਦੇ ਨੇ ਕਿ ਆਖਰ ਇੱਥੇ ਤਾਂ ਵਿਆਹ ਸੀ, ਪਰ ਇੱਥੇ ਤਾਂ ਹੁਣ ਦੇਖਣ ਨੂੰ ਕੋਈ ਵੀ ਨਹੀਂ। ਫਿਰ ਪੈਲਸ ਵਾਲਿਆਂ ਨਾਲ ਗੱਲ ਕੀਤੀ ਜਾਂਦੀ ਹੈ, ਪਰ ਪੈਲਸ ਵਾਲੇ ਕਹਿੰਦੇ ਆ ਕਿ ਸਾਡੀ ਤਾਂ ਅੱਜ ਕੋਈ ਬੁਕਿੰਗ ਹੀ ਨਹੀਂ। ਇਹ ਸੁਣ ਕੇ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਇਹ ਕਿੱਦਾਂ ਹੋ ਸਕਦਾ ਹੈ। ਹੁਣ ਕੁੜੀ ਵਾਲਿਆਂ ਨੂੰ ਫੋਨ ਮਿਲਾਇਆ ਜਾਂਦਾ ਹੈ, ਪਰ ਅੱਗੋਂ ਫੋਨ ਸਵਿਚ ਆਫ ਆ ਰਹੇ ਸੀ, ਸਭ ਨਾਲੋਂ ਕਨੈਕਸ਼ਨ ਟੁੱਟ ਗਿਆ ਸੀ। ਇਹ ਬਰਾਤ ਹੁਣ ਗਲੀਆਂ ਦੇ ਵਿੱਚ ਰੁਲ ਰਹੀ ਸੀ। ਹੋਰ ਕਈ ਪੈਲਸਾਂ ਦੇ ਵਿੱਚ ਵੀ ਇਹ ਗਏ, ਪਰ ਕੁੜੀ ਦਾ ਨਾ ਕੁੜੀ ਦੇ ਪਰਿਵਾਰ ਦਾ ਕੁਝ ਵੀ ਪਤਾ ਨਹੀਂ ਲੱਗਿਆ। ਤੇ ਹੁਣ ਸਭ ਹੈਰਾਨ ਸੀ ਕਿ ਐਦਾਂ ਕਿਵੇਂ ਹੋ ਸਕਦਾ ਹੈ, ਐਦਾਂ ਕੋਈ ਕਿਸੇ ਨਾਲ ਧੋਖਾ ਕਿਵੇਂ ਹੋ ਕਰ ਸਕਦਾ ਹੈ। ਪਰ ਇਸ ਵਿੱਚ ਇਹ ਸੁਣਨ ਨੂੰ ਆਇਆ ਕਿ ਜੋ ਬਾਹਰਲੇ ਪਰਿਵਾਰ ਨੇ, ਕਈ ਵਾਰ ਜਿਵੇਂ ਬਾਹਰ ਕੈਨੇਡਾ ਦੇ ਵਿੱਚ, ਯੂਕੇ ਦੇ ਵਿੱਚ ਜੋ ਪਰਿਵਾਰ ਰਹਿੰਦੇ ਨੇ, ਉਹ ਐਦਾਂ ਦੀਆਂ ਠੱਗੀਆਂ ਕਰਦੇ ਨੇ, ਕਿਉਂਕਿ ਉੱਥੇ ਇਹ ਹੁੰਦਾ ਕਿ ਮੁੰਡੇ ਵਾਲਿਆਂ ਤੋਂ ਪੈਸੇ ਲੈਤੇ ਜਾਂਦੇ ਨੇ। ਇਸ ਮਾਮਲੇ ਦੇ ਵਿੱਚ ਵੀ ਇਹੀ ਲੱਗ ਰਿਹਾ ਹੈ ਕਿ ਜੋ ਮੁੰਡੇ ਵਾਲਿਆ ਉਹਨਾਂ ਨੇ ਕੁੜੀ ਵਾਲਿਆਂ ਨੂੰ ਪੈਸੇ ਦੇ ਦਿੱਤੇ, ਉਹ ਮੁੰਡੇ ਵਾਲਿਆਂ ਨਾਲ ਠੱਗੀ ਕਰ ਗਏ। ਉਹਨਾਂ ਨੇ ਆਪਣੀ ਬੇਟੀ ਦਾ ਵਿਆਹ ਇਸ ਨਾਲ ਨਹੀਂ ਕਰਨਾ ਸੀ, ਪਰ ਪੈਸੇ ਦੇ ਪਿੱਛੇ ਉਹਨਾਂ ਨੇ ਇਹਨਾਂ ਨੂੰ ਮੂਰਖ ਬਣਾਇਆ ਤੇ ਜੋ ਮੁੰਡਾ ਸੀ ਉਹ ਬਰਾਤ ਲੈ ਕੇ ਮੋਗੇ ਦੀਆਂ ਗਲੀਆਂ ਦੇ ਵਿੱਚ ਤੁਰਿਆ ਫਿਰਦਾ ਰਿਹਾ, ਪਰ ਉਹਨਾਂ ਨੂੰ ਕਿਤੇ ਵੀ ਉਹ ਵਿਆਹ ਵਾਲਾ ਪੈਲਸ ਨਹੀਂ ਲੱਭਾ ਜਿਸ ਵਿੱਚ ਬਰਾਤ ਜਾਵੇ, ਜਿਸ ਵਿੱਚ ਕੁੜੀ ਨੂੰ ਉਹ ਵਿਆਹ ਕੇ ਲੈ ਕੇ ਆਉਣ। ਫਿਰ ਇਹ ਜੋ ਜਾਣਕਾਰੀ ਸੀ ਉਹਨਾਂ ਨੇ ਪੁਲਿਸ ਨੂੰ ਦਿੱਤੀ। ਪੁਲਿਸ ਨੇ ਮਾਮਲਾ ਤਾਂ ਦਰਜ ਕਰ ਲਿਆ, ਪਰ ਇਸ ਵਿੱਚ ਕੁਝ ਹੋਰ ਹੁੰਦਾ ਨਜ਼ਰ ਨਹੀਂ ਆ ਰਿਹਾ। ਸੋ ਇਹ ਘਟਨਾ ਵੀ ਬੜੀ ਹੀ ਇੱਕ ਅਚੰਭੇ ਵਾਲੀ ਘਟਨਾ ਸੀ ਕਿ ਲੋਕ ਕਿੱਦਾਂ ਕਿੱਦਾਂ ਦੀਆਂ ਠੱਗੀਆਂ ਮਾਰ ਰਹੇ ਨੇ, ਕਿਵੇਂ ਫੋਨਾਂ ਦੇ ਉੱਤੇ, ਕਦੇ ਸੋਸ਼ਲ ਮੀਡੀਆ ਦੇ ਉੱਤੇ ਤੇ ਕਦੇ ਫੋਨ ਦੇ ਉੱਤੇ ਲੋਕ ਕਿਸੇ ਨਾ ਕਿਸੇ ਨੂੰ ਬੇਵਕੂਫ ਬਣਾ ਰਹੇ ਆ ਸਿਰਫ ਪੈਸੇ ਦੇ ਪਿੱਛੇ। ਸੋਸ਼ਲ ਮੀਡੀਆ ਤੇ ਫੋਨ ਇਹੋ ਜਿਹੀ ਚੀਜ਼ ਹੈ ਕਿ ਜਦੋਂ ਬੰਦ ਹੋ ਗਿਆ, ਅਕਾਊਂਟ ਬੰਦ ਹੋ ਗਿਆ, ਫਿਰ ਵੀ ਬੰਦਾ ਦੂਸਰੇ ਨੂੰ ਤਲਾਸ਼ ਕਰਦਾ ਰਹਿੰਦਾ ਕਿ ਉਹ ਕਿੱਥੇ ਗਿਆ। ਤੇ ਇਹ ਫੋਨ ਵੀ ਇਦਾਂ ਹੀ ਹੈ, ਜਦੋਂ ਸੁੱਚ ਆਫ ਹੋ ਗਿਆ ਤਾਂ ਤੁਹਾਡਾ ਦੂਸਰੇ ਨਾਲ ਕਨੈਕਸ਼ਨ ਕੱਟ ਗਿਆ। ਇਸ ਲਈ ਜੋ ਵੀ ਕਰਦੇ ਹੋ ਉਹ ਫੇਸ ਟੂ ਫੇਸ ਹੋ ਕੇ ਕਰੋ। ਫੋਨਾਂ ਦੇ ਉੱਤੇ ਅੱਧ ਤੋਂ ਵੱਧ ਝੂਠ ਹੀ ਹੁੰਦਾ ਹੈ, ਅੱਧ ਤੋਂ ਵੱਧ ਗੱਪ ਹੀ ਮਾਰੇ ਜਾਂਦੇ ਨੇ, ਜਿਵੇਂ ਇਸ ਕੇਸ ਦੇ ਵਿੱਚ ਹੋਇਆ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਵੀ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਜੋ ਕਰ ਰਹੇ ਹੋ ਉਹ ਖੁੱਲੀਆਂ ਅੱਖਾਂ ਦੇ ਨਾਲ ਕਰੋ। ਕਦੇ ਵੀ ਕਿਸੇ ਉੱਪਰ ਅੱਖਾਂ ਮੀਚ ਕੇ ਭਰੋਸਾ ਨਾ ਕਰੋ, ਨਹੀਂ ਤਾਂ ਫਿਰ ਇੱਥੇ ਠੱਗਾਂ ਦੀ ਕੋਈ ਵੀ ਕਮੀ ਨਹੀਂ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।